ਪ੍ਰਧਾਨ ਜੀ ਨੇ ਸਾਰੇ ਹਲਕੇ ਦੇ ਵਿੱਚੋਂ ਜਿਹੜੇ ਮੇਨ ਮੇਨ ਆਗੂ ਸੀ, ਸਾਰਿਆਂ ਨੂੰ ਬੁਲਾਇਆ, ਪਾਰਟੀ ਦੇ ਵੀ ਮੇਨ ਆਗੂ ਹਾਜ਼ਰ ਸੀ। ਉਹਨਾਂ ਨੇ ਇਹ ਗੱਲ ਕਿਹਾ ਕਿ ਮਨਪ੍ਰੀਤ ਵਾਲਾ ਕੋਈ ਇਸ਼ੂ ਹੀ ਨਹੀਂ ਹੈਗਾ, ਵੀ ਐਦਾਂ ਹੀ ਰਿਊਮਰ ਬਣਾਏ ਜਾ ਰਹੇ ਹੈਗੇ ਆ। ਤਾਂ ਪ੍ਰਧਾਨ ਜੀ ਨੇ ਤਾਂ ਹੁਣ ਵੀ ਡਿੰਪੀ ਨੂੰ ਅਪੀਲ ਕੀਤੀ ਹੈ ਵੀ ਹਾਲੇ ਵੀ ਅਸੀਂ ਵੇਟ ਕਰਾਂਗੇ, ਵੀ ਇਹ ਸੀਟ ਕਦੇ ਵੀ ਉਹਨਾਂ ਨੂੰ ਨਹੀਂ ਇਹ ਗੱਲ ਕਹੀ ਗਈ ਸੀ ਵੀ ਟਿਕਟ ਤੁਹਾਡੀ ਨਹੀਂ, ਵੀ ਹਾਲੇ ਵੀ ਇਹ ਟਿਕਟ ਤੁਹਾਡੀ ਹੈ, ਤਾਂ ਅਸੀਂ ਤੁਹਾਨੂੰ ਹਫ਼ਤੇ ਦਾ ਵੀ ਟਾਈਮ ਦਿੰਨੇ ਆ, ਤੁਸੀਂ ਆਪਦਾ ਮਨ ਬਣਾ ਲਓ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹਿਲਾ ਨੰਬਰ ਜਿਹੜਾ ਡਿੰਪੀ ਢਿੱਲੋਂ ਦਾ ਹੀ ਹੈ।
ਕੁਝ ਇਸ ਤਰ੍ਹਾਂ ਦੀਆਂ ਵੀ ਅੰਦਰ ਵਰਕਰਾਂ ਨੇ ਮੰਗ ਕੀਤੀ ਵੀ ਜੇ ਡਿੰਪੀ ਨਹੀਂ ਲੜਦੇ, ਵਾਪਸ ਨਹੀਂ ਆਉਂਦੇ ਤਾਂ ਸੁਖਬੀਰ ਸਿੰਘ ਬਾਦਲ ਲੜਨ, ਕੀ ਕਿਹਾ ਹੈਗਾ?
ਹਾਂਜੀ ਹਾਂਜੀ ਹਾਂ, ਫਿਰ ਫਿਰ ਸਾਰੇ ਹਲਕੇ ਦੇ ਲੋਕਾਂ ਦੀ ਇਹੀ ਡਿਮਾਂਡ ਹੈ ਵੀ ਜੇ ਡਿੰਪੀ ਢਿੱਲੋਂ ਨਹੀਂ ਆ ਰਿਹਾ ਤਾਂ ਫਿਰ ਪ੍ਰਧਾਨ ਜੀ ਆਪ ਹਲਕੇ ਦੀ ਕਮਾਂਡ ਦੇਖਣ, ਆਪ ਸਾਂਭਣ।
ਤੁਹਾਨੂੰ ਲੱਗਦਾ ਡਿੰਪੀ ਢਿੱਲੋਂ ਨੂੰ ਵਾਪਸੀ ਕਰਨੀ ਚਾਹੀਦੀ ਜਾਂ ਕਿਸ ਤਰ੍ਹਾਂ ਦਾ ਕੀ ਸੋਚਦੇ ਕੀ ਹੈਗੇ ਹੋ ਆ, ਜਦੋਂ ਪ੍ਰਧਾਨ ਜੀ ਕਹਿ ਰਹੇ ਕਿ ਮਨਪ੍ਰੀਤ ਵਾਲੀ ਗੱਲ ਹੀ ਕੋਈ ਨਹੀਂ?
ਹਾਂਜੀ ਬਿਲਕੁਲ, ਉਹ ਤਾਂ ਫਿਰ ਹੁਣ ਪ੍ਰਧਾਨ ਜੀ ਨੇ ਵੀ ਅੰਦਰ ਕਿਹਾ ਵੀ ਇਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਸੀਗੀ, ਵੀ ਇਹਨਾਂ ਨੂੰ ਕਿਉਂ ਕਿਸੇ ਨੇ ਜਿਹੜੀਆਂ ਗੱਲਾਂ ਉਡਾਈਆਂ, ਅਫਵਾਹਾਂ ਉਡਾਈਆਂ, ਇਹਨਾਂ ਨੇ ਕਿਉਂ ਇਦਾਂ ਦਾ ਇਹ ਫੈਸਲਾ ਕਰਿਆ ਕਿ ਆਪਾਂ ਜਿਹੜਾ ਵੀ ਮਨਪ੍ਰੀਤ ਕਰਕੇ ਮੈਂ ਉਧਰ ਪਾਰਟੀ ਨੂੰ ਛੱਡ ਰਿਹਾ। ਤਾਂ ਉਹ ਕਿਹਾ ਹੀ ਗਿਆ ਪ੍ਰਧਾਨ ਜੀ ਨੇ ਜਦੋਂ ਕਹਿਤਾ ਸੀ, ਸਾਰੀਆਂ ਗੱਲਾਂ ਵਿੱਚ ਹੀ ਆ ਗਈਆਂ ਨਾ ਵੀ ਮਨਪ੍ਰੀਤ ਆ ਹੀ ਨਹੀਂ ਰਿਹਾ ਸ਼੍ਰੋਮਣੀ ਅਕਾਲੀ ਦਲ 'ਚ।
ਗੱਲ ਤਾਂ ਉਹਨਾਂ ਨੇ ਇਹ ਕਹੀ ਆ ਵੀ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਮੇਰਾ ਛੋਟਾ ਭਰਾ, ਵੀ ਉਹਦੀ ਹਜੇ ਮੈਂ ਬੇਨਤੀ ਕਰਦਾ ਵੀ ਪਾਰਟੀ 'ਚ ਵਾਪਸ ਆ ਜੀ।
ਓਕੇ, ਤੇ ਫਿਰ ਜੇ ਨਹੀਂ ਤਾਂ ਕੀ ਕੋਈ ਇਹ ਗੱਲ ਵੀ ਹੋਈ ਕਿ ਸੁਖਬੀਰ ਬਾਦਲ ਆਪ ਉਮੀਦਵਾਰ ਰਹਿਣਗੇ?
ਅੱਛਾ, ਉਹਨੇ ਕਿਹਾ ਵੀ ਸਾਨੂੰ ਵੀ ਜਿਹੜੇ ਵਰਕਰ ਆ ਪਿੰਡਾਂ ਦੇ ਵੀ ਮੈਂ ਹਲਕਾ ਆਪ ਸੰਭਾਲੂ।
ਆਪ ਸੰਭਾਲਣ।
ਹਾਂਜੀ।
ਤੇ ਜੇ ਉਹ ਲੱਗਦਾ ਹੈਗਾ ਕੁਝ ਦਿਨਾਂ ਦਾ ਟਾਈਮ ਮੰਗਿਆ ਹੈਗਾ ਕਹਿੰਦੇ?
ਹਾਂ ਹਾਂ, ਕੁਝ ਦਿਨਾਂ ਦਾ ਟਾਈਮ ਮੰਗਿਆ ਜੀ, ਦਸ ਪੰਦਰਾਂ ਦਿਨ ਦਾ।
ਓਕੇ, ਕੀ ਵਾਪਸੀ ਦੀ ਉਡੀਕ ਕਰਦੇ ਹਰਦੀਪ ਡਿੰਪੀ ਢਿੱਲੋਂ?
ਹਾਂਜੀ, ਵਾਪਸ। ਉਹ ਕਹਿੰਦੇ ਮੇਰਾ ਛੋਟਾ ਭਰਾ ਸੀ, ਬੇਨਤੀ ਕਰਦੇ, ਤੁਸੀਂ ਵਰਕਰ ਵੀ ਬੇਨਤੀ ਕਰੋ ਵੀ ਆਪਣੀ ਪਾਰਟੀ 'ਚ ਵਾਪਸ ਆਏ।
ਵਰਕਰਾਂ ਨੇ ਅੱਜ ਕੀ ਡਿਮਾਂਡ ਮੇਨ ਰੱਖੀ ਗਈ ਸੀ ਸੁਖਬੀਰ ਬਾਦਲ?
ਵਰਕਰਾਂ ਤੇ ਇਹੀ ਰੱਖਿਆ ਜੀ, ਜਾਂ ਤਾਂ ਡਿੰਪੀ ਢਿੱਲੋਂ ਨੂੰ ਲੜਾਓ ਤੇ ਨਹੀਂ ਜੇ ਉਹ ਲੜਦੇ ਤਾਂ ਫਿਰ ਤੁਸੀਂ ਆਪ ਇਲੈਕਸ਼ਨ ਲੜੋ।